ਕਣੀ ਸਾਹਿਬਾ ਮੀਂਹ ਜੀ ਵਰੇ, ਨਿੱਕੀ ਨਿੱਕੀ ਕਣੀ
ਸਾਹਿਬਾ ਮੀਂਹ ਜੀ ਵਰੇ।
ਅੱਜ ਸੰਗਤ ਜੀ
ਪਿਆਰੀ ਤੁਹਾਡੇ ਸ਼ਗਨ ਕਰੇ,
ਅੱਜ ਸੰਗਤ
ਪਿਆਰੀ ਤੁਹਾਡੇ ਸ਼ਗਨ ਕਰੇ।
ਪੜੋ ਜੀ। ਨਿੱਕੀ ਨਿੱਕੀ ਕਣੀ
ਸਾਹਿਬਾ ਮੀਂਹ ਜੀ ਵਰੇ,
ਅੱਜ ਸੰਗਤ
ਪਿਆਰੀ ਤੁਹਾਡੇ ਸ਼ਗਨ ਕਰੇ।
ਗੱਜ ਕੇ ਸੰਗਤ
ਪਿਆਰੀ ਤੁਹਾਡੇ ਸ਼ਗਨ ਕਰੇ।
ਲੱਗੀ ਰੌਣਕ ਬਥੇਰੀ ਗੁਰੂ ਕੇ ਲਾਹੌਰ ਜੀ, ਸਾਡੀ ਬੇਨਤੀ ਤੇ ਕਰੋ ਪਾਤਸ਼ਾਹ ਗੌਰ ਜੀ।
ਵੇੜੇ ਗੂੰਜੀ ਸ਼ਹਿਨਾਈ, ਵੇੜੇ
ਗੂੰਜੀ ਸ਼ਹਿਨਾਈ,
ਲੱਖ ਲੱਖ
ਜੀ ਵਧਾਈ।
ਜਿਹੜਾ ਕਰਦਾ ਦੀਦਾਰ, ਜਿਹੜੇ ਕਰਦੇ ਦੀਦਾਰ, ਉਹੀ ਡੁੱਬਦਾ ਤਰੇ, ਡੁੱਬਦਾ
ਤਰੇ।
ਸੰਗਤ ਜੀ ਪਿਆਰੀ ਤੁਹਾਡੇ
ਸ਼ਗਨ ਕਰੇ,
ਸੰਗਤ
ਪਿਆਰੀ ਤੁਹਾਡੇ ਸ਼ਗਨ ਕਰੇ।
ਪੜੋ।
ਸੰਗਤ ਪਿਆਰੀ ਤੁਹਾਡੇ ਸ਼ਗਨ ਕਰੇ, ਸੰਗਤ ਪਿਆਰੀ ਤੁਹਾਡੇ ਸ਼ਗਨ ਕਰੇ।
ਕਿੰਨੀਆਂ ਕਰਮਾਂ ਵਾਲੀਆਂ ਮਾਈਆਂ ਹੋਣੀਆਂ ਜਿਹੜੀਆਂ ਇਦਾਂ ਗਾਉਂਦੀਆਂ ਹੋਣਗੀਆਂ ਉਦੋਂ, ਵੇਖਦੇ ਹੋਣਗੇ ਜਿਹੜੇ ਉਹ ਸਮਾਂ, ਉਹ ਵੇਖਦੇ ਹੋਣਗੇ ਜਿਹੜੇ ਵੀ ਅੱਜ ਮਹਾਰਾਜ ਦਾ। ਮੈਂ ਕੱਲ ਲਈ ਵੀ ਬੇਨਤੀ ਕੀਤੀ ਸੀ, ਬਾਬਾ ਜੀ ਨੂੰ ਵੀ ਕਿਹਾ, ਇੱਥੇ ਸੰਗਤ ਨੂੰ ਵੀ ਕਿਹਾ ਵੀ ਜਲੇਬੀਆਂ ਬਣਾਓ ਖੁੱਲੀਆਂ ਜਿਹੀਆਂ। ਮੈਂ ਤੇ ਕਿਹਾ ਮੇਰੇ ਵੱਲੋਂ ਬਣਾਓ, ਮੈਂ ਅਸੀਂ ਦਿੰਦੇ ਹਾਂ ਜੋ ਖਰਚਾ। ਮੈਨੂੰ ਕਹਿੰਦੇ ਨਾ ਜੀ, ਅਸੀਂ ਸੰਗਤ ਆਪੇ ਕਰਾਂਗੇ। ਮੈਂ ਕਿਹਾ ਕੱਲ ਨੂੰ ਪਾਤਸ਼ਾਹ ਦੀ ਵਰ੍ਹੇਗੰਢ ਅਸੀਂ ਸਾਰੇ ਰਲ ਕੇ ਮਨਾਈਏ, ਖੁੱਲੇ ਗੱਫੇ ਜਲੇਬੀਆਂ ਦੇ ਵਰਤਾਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰਾਂ 'ਚ ਜਲੇਬੀਆਂ ਚੱਲਣ। ਹਰ ਸਿੱਖ ਆਪਣੇ ਘਰ ਮਿੱਠਾ ਬਣਾਵੇ, ਪਾਠ ਕਰੇ, ਵਰਤਾਵੇ ਬੱਚਿਆਂ ਨੂੰ, ਬੱਚੇ ਪੁੱਛਣ ਕੀ ਹੈ, ਅੱਜ ਪਾਤਸ਼ਾਹ ਦੀ ਵਰ੍ਹੇਗੰਢ।
ਨਿੱਕੀਆਂ ਨਿੱਕੀਆਂ ਚੀਜ਼ਾਂ 'ਚੋਂ ਅਹਿਸਾਸ ਹੋਵੇ, ਉਹ ਫੀਲ ਕਰੋ। ਉਹ ਸਮਾਂ ਕਿੱਡੇ ਕਰਮਾਂ ਵਾਲੇ ਹੋਣਗੇ ਜਿਹੜੇ ਪਾਤਸ਼ਾਹ ਨੂੰ ਤਿਆਰੀ ਕਰਕੇ ਲੈ ਕੇ ਚੱਲੇ ਆ। ਹਾਂ,
ਕਿੰਨਾ ਦਿਲੋਂ ਹੈ ਪਿਆਰ, ਪੁੱਛੋ ਸਾਡੇ ਦਿਲ ਨੂੰ।
ਹਾਂ,
ਤੁਸਾਂ ਬਿਨ ਕੋਈ ਜੱਚਦਾ ਨਾ ਡਾਢੇ ਦਿਲ ਨੂੰ।
ਸਾਨੂੰ ਦੱਸ ਦਿਓ ਦਾਤਾ, ਕਿਵੇਂ ਜਾਈਏ ਭਲੇ ਹਾਲ। ਬੋਲੋ, ਸਾਨੂੰ ਦੱਸ ਦਿਓ ਦਾਤਾ, ਕਿਵੇਂ
ਜਾਈਏ ਭਲੇ ਹਾਲ।
ਅਸਾਂ ਸਿਰ ਨੇ, ਅਸਾਂ ਸਿਰ ਨੇ ਗੁਰੂ ਜੀ ਤੇਰੇ ਚਰਨੀ ਧਰੇ। ਅਸਾਂ ਸਿਰ ਨੇ ਗੁਰੂ ਜੀ ਤੇਰੇ ਚਰਨੀ ਧਰੇ। ਸੰਗਤ ਪਿਆਰੀ ਤੇਰੇ
ਸ਼ਗਨ ਕਰੇ।
ਸੰਗਤ ਪਿਆਰੀ ਤੁਹਾਡੇ
ਸ਼ਗਨ ਕਰੇ।
ਸੰਗਤ
ਪਿਆਰੀ
ਤੁਹਾਡੇ ਸ਼ਗਨ ਕਰੇ।
ਗੱਜ ਕੇ।
ਸੰਗਤ ਪਿਆਰੀ ਤੁਹਾਡੇ ਸ਼ਗਨ ਕਰੇ।
ਜਿਨ੍ਹਾਂ ਨੇ ਸਾਨੂੰ ਸਾਰੀਆਂ ਖੁਸ਼ੀਆਂ ਦਿੱਤੀਆਂ, ਅਸੀਂ ਅੱਜ ਉਹਨਾਂ ਦੀਆਂ ਖੁਸ਼ੀਆਂ 'ਚ ਸ਼ਰੀਕ ਹੋਈਏ। ਜਿਨ੍ਹਾਂ ਕਰਕੇ ਸਾਡੇ ਭਾਗ ਲੱਗੇ ਐ, ਰੌਣਕਾਂ ਲੱਗੀਆਂ, ਉਹਨਾਂ ਦੀਆਂ ਰੌਣਕਾਂ 'ਚ ਸ਼ਰੀਕ ਹੋਈਏ। ਲਓ ਸੁਣੋ।
ਬੜੇ ਫੱਬਦੇ ਦਾਤਾਰ ਅੱਜ ਘੋੜੀ ਚੜ੍ਹ ਕੇ, ਦਸਤਾਰ ਉੱਤੇ ਕਲਗੀ ਤੇ ਸਿਹਰਾ ਜੜ ਕੇ।
ਮਾਤਾ ਖੁਸ਼ੀਆਂ 'ਚ ਖੀਵੇ, ਮਾਤਾ ਖੁਸ਼ੀਆਂ 'ਚ ਖੀਵੇ ਹੋ ਗਏ, ਰੱਜ ਗਏ।